ਪੰਜਾਬੀ ਫਿਲਮ ਇੰਡਸਟਰੀ ਦੇ ਦੋ ਮਸ਼ਹੂਰ ਕਾਮੇਡੀਅਨ ਅਤੇ ਅਦਾਕਾਰ ਬਿੰਨੂ ਢਿੱਲੋਂ ਤੇ ਜਸਵਿੰਦਰ ਭੱਲਾ ਨਵਾਂ ਕਾਮੇਡੀ ਸ਼ੋਅ ਕਦੇ ਕਦੇ ਹੱਸਣਾ ਜ਼ਰੂਰ ਚਾਹੀਦਾ ਹੈ ਕਰਨ ਜਾ ਰਹੇ ਨੇ। ਅਗਸਤ ਦੇ ਪਹਿਲੇ ਹਫ਼ਤੇ ਇਸ ਕਾਮੇਡੀ ਸ਼ੋਅ ਦੀ ਸ਼ੁਰੂਆਤ 6 ਅਗਸਤ ਨੂੰ ਭੱਟੀ ਪ੍ਰੋਡਕਸ਼ਨ ਵੱਲੋਂ ਕੀਤੀ ਜਾ ਰਹੀ ਹੈ। ਸ਼ੋਅ ਦੀ ਪ੍ਰਬੰਧਕ ਸੰਦੀਪ ਭੱਟੀ ਨੇ ਦੱਸਿਆ ਕਿ 6 ਅਗਸਤ ਨੂੰ ਪਹਿਲਾ show Paramount Fine Food Centre ਵਿਖੇ ਹੋਣ ਜਾ ਰਿਹਾ ਹੈ। 13 ਅਗਸਤ ਨੂੰ ਜੇਕਰ ਕੋਈ ਵੀ ਇਸ ਸ਼ੋਅ ਦੀ ਟਿਕਟ ਦੀ TBD booking ਕਰਵਾਉਣਾ ਚਾਹੁੰਦਾ ਹੈ ਅਤੇ ਜੇਕਰ ਪੂਰੇ ਕੈਨੇਡਾ 'ਚ ਆਪਣੇ ਪੱਧਰ ਤੇ ਇਸ ਸ਼ੋਅ ਨੂੰ ਕਰਵਾਉਣਾ ਚਾਹੁੰਦਾ ਹੈ ਤਾਂ ਉਹ ਸੰਦੀਪ ਭੱਟੀ ਨਾਲ ਸੰਪਰਕ ਕਰ ਸਕਦਾ ਹੈ। ਦੱਸਣਯੋਗ ਹੈ ਕਿ ਕੈਨੇਡਾ 'ਚ ਕਰੋਨਾ ਕਾਲ ਤੋਂ ਬਾਅਦ ਫਿਰ ਰੌਣਕਾਂ ਲਾਉਣ ਲਈ ਬਿੰਨੂ ਢਿੱਲੋਂ ਤੇ ਜਸਵਿੰਦਰ ਭੱਲਾ ਇਹ ਕਾਮੇਡੀ ਸ਼ੋਅ ਕਰ ਰਹੇ ਨੇ ਤੇ ਕਰੋਨਾ ਤੋਂ ਬਾਅਦ ਲੋਕਾਂ ਨੂੰ ਮੁੜ ਅਜਿਹਾ ਪ੍ਰੋਗਰਾਮ ਦੇਖਣ ਨੂੰ ਮਿਲੇਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਿੰਨੂ ਢਿੱਲੋਂ ਤੇ ਜਸਵਿੰਦਰ ਭੱਲਾ ਬਹੁਤ ਹੀ ਕਾਮੇਡੀ ਨੇ। ਇਹਨਾਂ ਨੇ ਪਹਿਲਾਂ ਵੀ ਬਹੁਤ ਸਾਰੀਆਂ comedy films ਵੀ ਕੀਤੀਆਂ ਹੋਈਆਂ ਨੇ, ਜਿਨ੍ਹਾਂ 'ਚ ਇਹ ਭਰਪੂਰ ਹਾਸ ਰਸ ਪੈਦਾ ਕਰਦੇ ਨੇ ਤੇ ਇਸੇ ਤਰ੍ਹਾਂ ਉਹ ਇੱਕ ਹੁਣ ਫਿਰ ਤੋਂ ਇੱਕ ਸ਼ੋਅ ਲੈ ਕੇ ਆ ਰਹੇ ਨੇ, ਜਿਸ ਦਾ ਨਾਮ ਹੈ ਕਦੇ ਕਦੇ ਹੱਸਣਾ ਜ਼ਰੂਰ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਕਿਵੇਂ ਹੋ? ਠੀਕ ਠਾਕ ਜੀ? ਉਮੀਦ ਕਰਦਾ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਮੈਂ ਇਹ ਸਪੈਸ਼ਲ ਵੀਡੀਓ ਇਸ ਕਰਕੇ ਬਣਾ ਰਿਹਾ ਕਿਉਂਕਿ ਸਾਡਾ ਕਾਮੇਡੀ ਪਲੇ ਦਾ ਟੂਰ, ਜਿਹੜਾ ਕੈਨੇਡਾ ਟੂਰ ਹੈਗਾ ਜੀ, ਉਹ ਅਸੀਂ ਜੁਲਾਈ ਐਂਡ ਤੇ ਅਗਸਤ ਮਹੀਨੇ ਦੇ ਵਿੱਚ ਕਰਨ ਲੱਗੇ ਹਾਂ ਜੀ। ਇਹ ਕੈਨੇਡਾ ਦਾ ਟੂਰ ਹੈਗਾ। ਬਹੁਤ ਟਾਈਮ ਹੋ ਗਿਆ ਸੀਗਾ, 4 ਸਾਲ ਪਹਿਲਾਂ ਅਸੀਂ ਆਏ ਸੀਗੇ NRI ਨਹੀਂ ਰਹਿਣਾ ਇੰਡੀਆ ਪਲੇ ਲੈ ਕੇ, ਤੇ ਹੁਣ ਇਸ ਪਲੇ ਦੇ ਵਿੱਚ ਤੁਹਾਡੇ ਸਾਰੇ ਪਸੰਦੀਦਾ ਕਲਾਕਾਰ ਹੈਗੇ ਨੇ, ਜਿਹਦੇ ਵਿੱਚੋਂ ਜਸਵਿੰਦਰ ਭੱਲਾ ਸਾਹਿਬ, ਜੱਗੀ ਧੂਰੀ, ਰਵਿੰਦਰ ਮੰਡ, ਤੇ ਅਸੀਂ 9-10 ਜਣਿਆਂ ਦੀ ਟੀਮ ਹੈ, ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਜੀ। ਤੇ ਜੇ ਕੋਈ ਵੀ ਕੁਐਰੀ ਕਰਨੀ ਹੈ, ਇਹ ਸਾਡੇ ਜਿਹੜੇ ਪ੍ਰਮੋਟਰ ਹੈਗੇ ਨੇ ਜੀ, ਉਹ ਟੋਰਾਂਟੋ ਤੋਂ ਨੇ ਜੀ, ਸੰਦੀਪ ਭੱਟੀ ਸਾਹਿਬ। ਉਹਨਾਂ ਦਾ ਨੰਬਰ ਹੈਗਾ, ਨੋਟ ਕਰ ਲਓ ਇੱਕ ਵਾਰੀ, 416 319 9000, 416 319 9000। ਸੰਦੀਪ ਭੱਟੀ ਸਾਹਿਬ ਸਾਡੇ ਇਹ ਕੈਨੇਡਾ ਦਾ ਟੂਰ ਸਾਰੇ ਕਰਾ ਰਹੇ ਨੇ ਜੀ। ਜੇ ਕੋਈ ਵੀ ਕੁਐਰੀ ਹੈਗੀ ਕਿਸੇ ਜਗ੍ਹਾ ਦੀ, ਤੁਸੀਂ ਆਪਣਾ ਸ਼ੋਅ ਕਰਾਉਣਾ ਚਾਹੁੰਦੇ
ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਜਾਣਨ ਲਈ ਸਾਡੇ TVS film YouTube channel ਨੂੰ ਸਬਸਕ੍ਰਾਈਬ ਕਰੋ।